ਲਾਈ ਜਾਂਦਾ ਓਮਨੀ ਪੱਚ।
ਸਪੈਸ਼ਲ ਟਾਇਰਾਂ ਵਾਲਾ ਸੱਦਿਆ ਵੀਰ ਨੇ।
बॉडी को भी पंचर लगा दिया।
ਅੱਜੂ ਭਾਈ ਪਿੱਚ ਲਗਾ ਰਹੇ हैं।
ਇਹ ਹੋ ਗਿਆ, ਹੁਣ ਆਹ ਇੱਕ ਰਹਿ ਗਿਆ ਛੇਦ, ਇਹਨੂੰ ਵੀ ਲੱਗੇ ਆ। ਸਾਈਡਾਂ ਤੇ ਸਿਲੀਕੋਨ ਲਾਤਾ, ਸਾਈਡ ਤੇ ਫੈਵੀਕਵਿਕ ਪਾ ਕੇ ਪੂਰਾ ਕੰਮ ਪੱਕਾ ਕਰਦੇ, ਪਾਣੀ ਪੂਣੀ ਨਾ ਆਵੇ। ਇਹਦੇ ਨਾਲ ਕੀ ਆ, ਬਾਅਦ ਚ ਗੱਡੀ ਦੀ ਚੇਸੀ ਨਹੀਂ ਗਲਦੀ, ਗੱਡੀ ਵਧੀਆ ਰਹਿੰਦੀ ਹੈ। तेरी फेविक्विक उसके साथ लग जाती है थोड़ी। जिधर जिधर से उठेगा उधर फेविक्विक और डाल देना। ਹੁਣ ਮਾਰਾਂਗੇ ਥੱਲੇ ਦੇ ਪੇਂਟ ਕੇਰਾਂ ਸਾਰੀ ਚ। ਪੇਂਟ ਮਾਰ ਕੇ ਜਿਸੇ ਤੋਂ ਜੰਗ ਵਾਲਾ ਕੰਮ ਨਹੀਂ ਰਹਿੰਦਾ, ਫਿਰ ਜੰਗ ਵਧੂਗੀ ਨਹੀਂ। ਹਾਂਜੀ, ਕਲਰ ਮਾਰਤਾ ਹੁਣ, ਬਸ ਮੈਟ ਰਹਿ ਗਏ ਰੱਖਣ ਵਾਲੇ, ਕੁਰਸੀਆਂ, ਛੱਤ ਰਹਿ ਗਈ ਫਿੱਟ ਕਰਨ ਵਾਲੀ, ਉਹ ਵੀ ਵਧੀਆ ਸੁੱਕ ਗਈ ਹੈ, ਸਾਫ਼ ਹੋ ਗਈ ਪੂਰੀ। ਕੇਰਾਂ ਕਲਰ ਸਾਰੇ ਮਾਰਤਾ ਜੀ, ਹੁਣ ਜੰਗ ਲੱਗਣ ਦੀ ਟੈਨਸ਼ਨ ਨਹੀਂ ਜੀ। ਹੁਣ ਸਾਫ਼ ਕਰਕੇ ਤੇ ਆਹ ਮੈਟ ਬਾਤਾ, ਬਸ ਹੁਣ ਇਹਦੇ ਉੱਤੋਂ ਦੀ ਦੂਜੀ ਮੈਟਿੰਗ ਲਾਉਣਾ। ਹੁਣ ਆਹ ਮਗਰਲਾ ਕਵਰ ਵੀ ਕਰਤਾ, ਸਪੀਕਰ ਰਹਿ ਗਏ ਆ, ਮੈਟ ਮੂਟ ਕਰਤੇ ਆ ਜੀ। ਛੱਤ ਆ ਗਈ, ਛੱਤ ਲੱਗੇ, ਉਹ ਮਗਰਲੇ ਪਾਸੇ ਆਊਗਾ ਉਹ। ਹਾਂਜੀ, ਛੱਤ ਵੀ ਹੋ ਗਈ ਫਿੱਟ, ਛੱਤ ਕਰਤੀ। ਹੁਣ ਸਾਈਡਾਂ ਸੁੱਡਾਂ ਵਾਲੇ ਟਾਪੇ ਰਹਿ ਗਏ, ਉਹ ਲਾਉਣ ਲੱਗੇ ਆ। ਹੋ ਗਿਆ ਫਿੱਟ, ਸਾਰਾ ਕੁਝ ਕੰਪਲੀਟ ਆ। ਬਸ ਹੁਣ ਸੀਟਾਂ ਸੁੱਕ ਜਾਣਗੀਆਂ ਤੇ ਫਿਰ ਰੱਖਦੇ ਆ ਜੀ। ਡਿੱਗੀ ਦੇ ਵਿੱਚ ਲਾਤੇ ਮੈਟ, ਸੀਟਾਂ ਵੀ ਕਰਤੀਆਂ ਫਿੱਟ, ਇੱਕ ਸੀਟ ਰਹਿ ਗਈ ਹੈ।
ਦੇਖੋ, ਇਹ ਹੋ ਗਈ ਗੱਡੀ ਪੂਰੀ ਕੰਪਲੀਟ, ਬੈਕ ਸੀਟ, ਮੈਟ।